ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਧਿਆਨ ਦੇ ਨਾਲ ਸੁਣ ਲਿਓ ਹੁਣ ਸੱਜਣੋ, ਤੇ ਸ਼ੇਅਰ ਵੀ ਕਰ ਦਿਓ ਤੇ ਕਮੈਂਟ ਜਿਹੜੇ ਅੰਮ੍ਰਿਤਪਾਲ ਸਿੰਘ ਨੂੰ ਪਿਆਰ ਕਰਦੇ ਹੋ, ਉਹ ਕਰ ਦਿਓ, ਤੇ ਦੂਜੇ ਇਸ ਵੀਡੀਓ ਤੋਂ ਪਰੇ ਰਹਿਣਾ, ਜਿਹੜੇ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਦੋਖੀ ਨੇ, ਜਿਹੜੇ ਕਿ ਪੁਲਿਸ ਨੂੰ ਸਰਾਹੁੰਦੇ ਨੇ, ਜਿਹੜੀ ਕਿ ਫੇਕ ਐਨਕਾਊਂਟਰ ਬਣਾਉਂਦੀ ਆ। ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਆਪਾਂ ਬਾਅਦ ਚ ਕਰਦੇ ਹਾਂ, ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਦੱਸ ਦਾਂਗਾ। ਗੌਰਵ ਆਜ਼ਾਦ ਡੀਜੀਪੀ ਕਹਿੰਦਾ ਹੈਗਾ ਕਿ ਸਾਡੇ ਉੱਤੇ ਹਮਲੇ ਕਰਦਾ ਤਾਂ ਅਸੀਂ ਤਾਂ ਭਾਈ ਗੋਲੀਆਂ ਮਾਰਾਂਗੇ। ਹਾਂ, ਮਾਰਨੀਆਂ ਚਾਹੀਦੀਆਂ ਨੇ। ਕੀ ਮੈਂ ਪੁੱਛਣਾ ਚਾਹੁੰਦਾ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨੂੰ ਕਿ ਇਹ ਗੋਲੀਆਂ 15-20 ਦਿਨਾਂ ਦੇ ਉੱਤੇ ਹੀ ਤੁਹਾਡੇ ਤੇ ਚਲਾਉਣ ਲੱਗ ਪਏ ਤੇ 3 ਸਾਲ ਤੁਹਾਡੀ ਸਰਕਾਰ ਲੰਘ ਗਈ ਜਾਂ ਦੂਜੀਆਂ ਸਰਕਾਰਾਂ ਲੰਘ ਗਈਆਂ, ਕਿਤੇ ਕਿਸੇ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਤੇ ਕਿਹਨੇ ਗੋਲੀ ਚਲਾਈ ਆ? ਹੋ ਸਕਦਾ ਕਿ ਇੱਕਾ ਦੁੱਕਾ ਘਟਨਾ ਹੋ ਗਈਆਂ ਹੋਣ, ਜੇ ਚਲਾਈਆਂ ਤਾਂ ਉਹਨਾਂ ਦਾ ਤੁਸੀਂ ਨਾਲ ਦੀ ਨਾਲ ਉਹਦੀ ਐਨਕਾਊਂਟਰ ਕੀਤਾ ਗਾ। ਇਹ ਕੀ ਗੱਲ ਰੰਜਿਸ਼ ਕਿਸੇ ਦੀ ਆਪਸ ਦੀ ਆ, ਕੋਈ ਗੁਆਂਢੀ ਦੀ ਰੰਜਿਸ਼ ਆ, ਉਹਨੂੰ ਮਾਰਤਾ, ਤੁਸੀਂ ਸੋਚਿਆ ਕਿ ਉਹ ਫਲਾਨੇ ਧਾਰਮਿਕ ਆਗੂ ਆ ਤੇ ਫੜ ਕੇ ਤੁਸੀਂ ਉਹਦੇ ਐਨਕਾਊਂਟਰ ਕਰ ਦਿੰਦੇ ਹੋ। ਅੱਜ ਸਿੱਖ ਕੌਮ ਦੇ ਨਾਲ ਜ਼ਿਆਦਤੀਆਂ ਨਹੀਂ ਹੋ ਰਹੀਆਂ? ਅੱਜ ਪੁਲਿਸ ਧੱਕਾ ਨਹੀਂ ਕਰ ਰਹੀ? ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ ਬਣਾ ਕੇ ਹਟਿਆਂਗਾ ਕਿ ਕਰਨਲ, ਫੌਜ ਦਾ ਕਰਨਲ ਦੇਖ ਲਓ ਕਿੱਡੀ ਵੱਡੀ ਤਾਕਤ ਰੱਖਦਾ ਗਾ ਕਰਨਲ, ਤੇ ਉਹਦੇ ਕਰਨਲ ਤੇ ਉਹਦੇ ਮੁੰਡੇ ਨੂੰ ਇੱਕ ਗੱਡੀ ਨੂੰ ਪਾਰਕਿੰਗ ਨੂੰ ਲੈ ਕੇ ਉਹਨਾਂ ਦੇ ਜਿਹੜੇ ਹੱਡ ਤੋੜ ਦਿੱਤੇ ਪੁਲਿਸ ਨੇ। ਅੱਜ ਸਸਪੈਂਡ ਕਰਿਆ ਤਾਂ ਕੀ ਹੋ ਜਾਊਗਾ ਉਹਨਾਂ ਨੂੰ? ਇਹ ਧੱਕਾ ਨਹੀਂ ਕਰ ਰਹੀ ਸਰੇਆਮ ਪੁਲਿਸ? ਹੁਣ ਅੰਮ੍ਰਿਤਪਾਲ ਸਿੰਘ ਦੇ ਮਾਮਲੇ ਦੇ ਵਿੱਚ ਇਹੀ ਆ ਕਿ ਤੁਸੀਂ ਅੰਮ੍ਰਿਤਪਾਲ ਸਿੰਘ ਦੇ ਮਾਮਲੇ ਦੇ ਵਿੱਚ 2 ਸਾਲਾਂ ਤੋਂ ਤੱਕ ਅਜੇ ਤੱਕ ਕੋਈ ਵੀ ਚੀਜ਼ ਬਰਾਮਦ ਨਹੀਂ ਕਰਾ ਸਕੀ। ਇੱਕ ਚੀਜ਼ ਕਹੀ ਸੀ ਸਰਕਾਰ ਨੇ, ਪੁਲਿਸ ਨੇ ਕਿ ਅਸੀਂ ਜੀ ਫਲੈਗ, ਝੰਡੇ ਖਾਲਿਸਤਾਨ ਦੇ ਬਰਾਮਦ ਕੀਤੇ ਆ। ਬਾਅਦ ਦੇ ਵਿੱਚ ਮਾਫੀ ਮੰਗਣੀ ਪਈ ਫਿਰ ਪੁਲਿਸ ਨੂੰ, ਕੋਈ ਝੰਡਾ ਨਹੀਂ ਬਰਾਮਦ ਹੋਇਆ। ਤੇ ਹੁਣ ਪੁਲਿਸ ਪੰਜਾਬ ਦੇ ਵਿੱਚ ਲਿਆ ਸਕਦੀ ਆ ਤੇ ਅਜਨਾਲਾ ਘਟਨਾ ਨੂੰ ਲੈ ਕੇ ਉਹਨਾਂ ਦੇ ਜਿਹੜੇ ਸੱਤ ਸਾਥੀ ਨੇ, ਜਿਨ੍ਹਾਂ ਤੇ ਐਨਐਸਏ ਟੁੱਟੀ ਆ, ਉਹਨਾਂ ਤੋਂ ਹੋ ਸਕਦਾ ਇਹ ਨਹੀਂ ਪਤਾ ਕੀ ਰਿਕਵਰੀ ਕਰਾ ਲੈਣ। ਹਾਲੇ ਤੱਕ ਤਾਂ ਹੋਇਆ ਨਹੀਂ। ਇਹਨਾਂ ਦਾ ਕੋਈ ਪਤਾ ਨਹੀਂ, ਪੁਲਿਸ ਦੇ ਕੋਈ ਭਰੋਸਾ ਨਹੀਂ ਕਿ ਕਿਹੜੇ ਵੇਲੇ ਕਹਿ ਦੇਣ ਜੀ ਇੱਥੇ ਫਲਾਣੇ ਨੇ ਦੱਬਣੇ, ਅਸੀਂ ਤਾਂ ਇਹਨਾਂ ਨੂੰ ਉੱਥੇ ਲੈ ਕੇ ਗਏ ਸੀ, ਉੱਥੇ ਇਹਨਾਂ ਨੇ ਫਲਾਨਾ ਕੋਈ ਦੱਬਿਆ ਪਿਆ ਸੀ। ਅੱਜ ਪੰਜਾਬ ਪੁਲਿਸ ਦਾ ਇਹ ਹਾਲ ਹੋ ਚੁੱਕਿਆ ਹੈਗਾ, ਲੋਕਾਂ ਨੂੰ ਵਿਸ਼ਵਾਸ ਨਹੀਂ ਰਿਹਾ। ਤੇ ਫੌਜ ਦਾ ਸਤਿਕਾਰ ਦੇਖ ਲਓ, ਇੱਕ ਪਾਸੇ ਫੌਜ ਤੇ ਮਾਣ ਆ, ਜੇ ਕੋਈ ਫੌਜੀ ਲੰਘਦਾ ਹੈਗਾ, ਲੋਕ ਸਲੂਟ ਮਾਰਦੇ ਆ ਤੇ ਮਾਣ ਕਰਦੇ ਆ।
ਤੇ ਅੱਜ ਪੁਲਿਸ ਦੀ ਛਵੀ ਕਿਹਨਾਂ ਨੇ ਖਰਾਬ ਕੀਤੀ ਆ? ਕੁਝ ਕਾਲੀਆਂ ਭੇਡਾਂ ਨੇ, ਜਾਂ ਕਹਿ ਦਈਏ ਕਿ ਸਰਕਾਰਾਂ ਨੇ ਆਪਣਾ ਚੰਮ ਬਚਾਉਣ ਦੇ ਲਈ ਪੁਲਿਸ ਨੂੰ ਮੋਹਰੀ ਬਣਾ ਦਿੱਤਾ। ਅੰਮ੍ਰਿਤਪਾਲ ਸਿੰਘ ਨੂੰ ਹੁਣ ਮੈਂ ਇੱਕ ਉਹ ਗੱਲ ਜਿਹੜੀ ਵੀਡੀਓ ਦੇ ਵਿੱਚ ਕਹੀ ਸੀ, ਜੋ ਖਬਰਾਂ ਸਾਨੂੰ ਮਿਲਦੀਆਂ ਉਹ ਅਸੀਂ ਤੁਹਾਡੇ ਤੱਕ ਲੈ ਕੇ ਆਉਣੇ ਆ। ਜਿੰਨੀ ਜਾਣਕਾਰੀ ਮਿਲਦੀ ਆ ਸਾਨੂੰ, ਸਾਨੂੰ ਪਤਾ ਲੱਗਿਆ ਕਿ ਸੱਤ ਜਣਿਆਂ ਤੇ ਜਿਹੜੀ NSA ਖਤਮ ਹੋ ਰਹੀ ਆ, ਦੂਜੇ ਕੁਛ ਤੇ ਮਾਰਚ 'ਚ ਹੋ ਰਹੀ ਆ, ਕੁਝ ਅਪ੍ਰੈਲ 'ਚ ਹੋ ਰਹੀ ਆ ਭਾਈ ਅੰਮ੍ਰਿਤਪਾਲ ਸਿੰਘ ਤੇ। ਅੱਜ ਖਬਰ ਆਈ, ਬੜੀ ਦੁੱਖ ਦੇ ਨਾਲ ਸਾਨੂੰ ਕਹਿਣਾ ਪਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਕਹਿੰਦੇ ਜੇਲ੍ਹ ਦੇ ਵਿੱਚ ਨਹੀਂ ਸੀ। ਇਹ ਖਬਰ ਦੇਖੋ, ਸਾਨੂੰ ਜੋ ਜਾਣਕਾਰੀ ਦਿੱਤੀ ਆ, ਕਈਆਂ ਚੈਨਲ ਤੇ ਚੱਲੀ ਆ ਖਬਰ, ਕਈਆਂ ਨੇ ਚਲਾਈ ਆ, ਕਈਆਂ ਨੇ ਕੱਲ੍ਹ ਦੀ ਚਲਾਈ ਹੋਈ ਆ, ਪਰ ਅਸੀਂ ਪੂਰੀ ਘੋਖ ਪੜਤਾਲ ਕਰਕੇ ਚਲਾਈ। ਹੁਣ ਕਈਆਂ ਦੇ ਚਲੂਣੇ ਮਿਰਚਾਂ ਲੜਦੇ ਆ, ਪਤਾ ਨਹੀਂ ਉਹ ਕਿਹਦੇ ਵਿਰੋਧੀ ਆ, ਕਿਹਦੇ ਹਮਾਇਤੀ ਆ। ਮੈਂ ਗੱਲ ਕਹਿਣਾ ਹੁੰਨਾ, ਅਸੀਂ ਜਿਹੜੀ ਗੱਲ ਕਰਦੇ ਆ ਸੱਚ ਦੇ ਆਧਾਰ ਤੇ ਕਰਦੇ ਆ, ਸੱਚੀ ਗੱਲ ਕਰਦੇ ਆ, ਸਿੱਖ ਕੌਮ ਦੀ ਗੱਲ ਕਰਦੇ ਆ, ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ, ਪਰ ਅਸੀਂ ਉਹ ਦੋਗਲੇ ਬੰਦੇ ਨਹੀਂ ਤੁਹਾਡੇ ਵਾਂਗੂ ਕਿ ਇੱਥੇ ਕੁਝ ਹੋਰ ਕਹਿ ਦਈਏ, ਉੱਥੇ ਕੁਝ ਹੋਰ ਕਹਿ ਦਈਏ ਕਿ ਫਲਾਨਾ ਸਾਨੂੰ ਡਰਾ ਲੂ ਜਾਂ ਧਮਕਾ ਲੂ। ਇਹ ਤੁਸੀਂ ਆਪਣੇ ਮਨ ਚੋਂ ਭੁਲੇਖੇ ਭਲੂਖੇ ਵਹਿਮ ਵੂਹਮ ਸਾਰੇ ਕੱਢ ਦਿਓ। ਤੇ ਆਹ ਦੋ ਚਾਰ ਜਿਹੜੀ ਲੱਲੀ ਛੱਲੀ ਆ, ਜਿਹੜੀ ਲਗੜ ਤੁਗੜ ਜੀ ਜਿਹੜੀ ਮੈਸੇਜ ਕਰਦੀ ਆ, ਭਰਾਵੋ, ਆਪਦੇ ਆਪ ਵੀਡੀਓ ਤੋਂ ਪਰੇ ਹੋ ਜਾਓਗੇ, ਠੀਕ ਆ। ਜੇ ਤੁਹਾਨੂੰ ਵੀਡੀਓ ਚੰਗੀ ਨਹੀਂ ਲੱਗਦੀ, ਨਾ ਦੇਖਿਆ ਕਰੋ। ਅਸੀਂ ਗੱਲ ਕੌਮ ਦੀ ਕਰਨੀ ਆ, ਅਸੀਂ ਗੱਲ ਸਿੱਖ ਕੌਮ ਦੀ ਕਰਦੇ ਰਹਾਂਗੇ ਮਰਦੇ ਦਮ ਤੱਕ। ਅਸੀਂ ਉਹਨਾਂ ਸ਼ਹੀਦਾਂ ਦੀ ਗੱਲ ਵੀ ਕਰਦੇ ਆ ਜਿਨ੍ਹਾਂ ਨੇ ਸਾਡੇ ਲਈ ਆਪਣਾ ਪਰਿਵਾਰਾਂ ਦੇ ਪਰਿਵਾਰ ਵਾਰ ਗਏ। 90-92 ਦਹਾਕੇ ਦੇ ਵਿੱਚ ਹਰ ਮੈਂ ਰੋਜ਼ ਵੀਡੀਓ ਦੇ ਵਿੱਚ ਜ਼ਿਕਰ ਕਰਦਾਂਗਾ, 2.5-3 ਲੱਖ ਨੌਜਵਾਨ ਸਾਡਾ ਕੋਹ ਕੋਹ ਕੇ ਮਾਰ ਦਿੱਤਾ। 30-30 ਸਾਲਾਂ ਦੇ ਵਿੱਚੋਂ ਸਾਡੇ ਬੰਦੀ ਸਿੰਘ ਬੰਦ ਨੇ, ਉਹਨਾਂ ਨੇ ਆਪਣੀਆਂ ਦੁੱਗਣੀਆਂ ਦੁੱਗਣੀਆਂ ਸਜ਼ਾਵਾਂ ਕੱਟ ਲਈਆਂ, ਉਹਨਾਂ ਨੂੰ ਨਹੀਂ ਛੱਡ ਰਹੇ। ਤੇ ਅੱਜ ਜਿਹੜੇ ਜੋ ਸਾਥੀ ਭਾਈ ਅੰਮ੍ਰਿਤਪਾਲ ਸਿੰਘ ਦੇ ਨੇ, ਅੱਜ ਉਹਨਾਂ ਨੂੰ NSA ਖਤਮ ਹੋ ਗਈ ਤਾਂ ਅਜਨਾਲਾ ਕਹਿੰਦੇ ਕਾਂਡ, ਉਹਨੂੰ ਕਾਂਡ ਹੀ ਦੱਸਦੇ ਆ। ਹੁਣ ਕਹਿੰਦੇ ਜੀ ਅੰਮ੍ਰਿਤਪਾਲ ਤੇ ਉਹਦੇ ਸਾਥੀਆਂ ਨੇ ਹਮਲਾ ਕਰ ਦਿੱਤਾ। ਦੱਸੋ ਕਿਹੜਾ ਹਮਲਾ ਕੀਤਾ, ਕਿਹੜਾ ਬੰਦਾ ਮਾਰਿਆ ਗਿਆ ਭਾਈ ਉੱਥੇ? ਜੇ ਕੋਈ ਤੂੰ ਤੂੰ ਮੈਂ ਮੈਂ ਹੋ ਗਈ ਜਾਂ ਕਿਸੇ ਦੇ ਕੋਈ ਵਿੱਚ ਸਰਕਾਰ ਨੇ ਆਪਣਾ ਛੱਡ ਦਿੱਤਾ ਬੰਦਾ, ਉਸਨੇ ਕੋਈ ਡਲਾ ਜਾਂ ਕੁਝ ਚਲਾ ਦਿੱਤਾ, ਇਹਦਾ ਕਸੂਰ ਦੱਸੋ ਸਿੱਖਾਂ ਦਾ? ਹਰ ਗੱਲ ਪਿੱਛੇ ਸਿੱਖ, ਹਰ ਗੱਲ ਪਿੱਛੇ ਸਿੱਖ।
ਮਾੜਾ ਮੋਟਾ ਲੋਕੋ ਤੁਸੀਂ ਵੀ ਸੋਚਿਆ ਕਰੋ, ਹਰ ਵੇਲੇ ਇਹ ਨਾ ਕਿਹਾ ਕਰੋ ਹਰ ਇੱਕ ਸਰਕਾਰ ਕਿ ਇਹ ਵੀ ਠੀਕ ਆ ਜੀ, ਇਹ ਵੀ ਠੀਕ ਆ। ਤੇ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਖਬਰ ਆ, ਉਹ ਫਿਲਹਾਲ ਅਜੇ ਪੂਰੀ ਜਾਣਕਾਰੀ ਨਹੀਂ ਮਿਲਦੀ ਜਿੰਨਾ ਤੱਕ, ਓਨਾ ਤੱਕ ਅਸੀਂ ਨਹੀਂ ਤੁਹਾਨੂੰ ਦੱਸ ਸਕਦੇ ਕਿ ਅੰਮ੍ਰਿਤਪਾਲ ਸਿੰਘ ਕਦੋਂ ਆ ਰਿਹਾ, ਕਦੋਂ ਨਹੀਂ ਆ ਰਿਹਾ। ਹੁਣ ਕਈ ਚੈਨਲ ਵਾਲੇ ਚਲਾ ਛੱਡਿਆ ਜੀ, ਅੰਮ੍ਰਿਤਪਾਲ ਸਿੰਘ ਨੂੰ ਕੱਲ੍ਹ ਨੂੰ ਪੰਜਾਬ ਲਿਆਂਦਾ ਜਾ ਰਿਹਾ ਜੀ, ਪਰਸੋਂ ਲਿਆਂਦਾ ਜਾ ਰਿਹਾ। ਕੀ ਤੁਸੀਂ ਇਹ ਉਹਨਾਂ ਨੂੰ ਫੋਨ ਲਾ ਕੇ ਜਾਂ ਮੈਸੇਜ ਲਾ ਕੇ ਕਹਿ ਸਕਦੇ ਹੋ? ਹੈ ਤੁਹਾਡੇ ਦੇ ਵਿੱਚ ਅਣਖ ਰੜਕ? ਅੰਮ੍ਰਿਤਪਾਲ ਸਿੰਘ ਦਾ ਅਜੇ ਕੋਈ ਪਤਾ ਨਹੀਂ ਸਰਕਾਰਾਂ ਕੀ ਕਰਨਗੀਆਂ, ਕੀ ਨਾ ਕਰਨਗੀਆਂ। ਇਹ ਤੁਸੀਂ ਅੱਜ ਜੋ ਮੈਂ ਕਹਿ ਰਿਹਾਗਾ, ਇਹ ਦਿਲ ਤੋਂ ਕਹਿ ਰਿਹਾਗਾ। ਇਹ ਦਰਦ ਆ ਜੇ ਸਾਡਾ ਸਿੱਖ ਕੌਮ ਦੇ ਨਾਲ, ਜੋ ਸਿੱਖ ਕੌਮ ਦਾ ਵਾਰਸ ਜੋ ਤੁਰਦਾਗਾ, ਉਹ ਕੰਡਿਆਂ ਦੀ ਸਵੀ ਤੇ ਤੁਰਦਾਗਾ। ਇੱਥੇ ਜਿਹੜਾ ਕੁਛ ਅੱਜ ਪੰਜਾਬ ਦੇ ਹਾਲਾਤ ਨੇ, ਅੱਜ ਪੰਜਾਬ ਦੇ ਵਿੱਚ ਹੋ ਰਹੇ ਆ, ਜਾਣੀ ਕਿ ਐਨਕਾਊਂਟਰ ਤੇ ਐਨਕਾਊਂਟਰ, ਐਨਕਾਊਂਟਰ ਤੇ ਐਨਕਾਊਂਟਰ। ਖਬਰਾਂ ਆਉਂਦੀਆਂ, ਫਲਾਨੇ ਥਾਂ ਐਨਕਾਊਂਟਰ ਹੋ ਗਿਆ, ਧਮਕੇ ਥਾਂ ਐਨਕਾਊਂਟਰ ਹੋ ਗਿਆ। ਜਾਂ ਪੁਲਿਸ ਕੋਲੇ ਆਹੀ ਕੰਮ ਰਹਿ ਗਿਆ, ਹੋਰ ਪੰਜਾਬ ਦੇ ਮੁੱਦੇ ਖਤਮ ਹੋ ਗਏ? ਸਰਕਾਰ ਕੋਲੇ ਆਹੀ ਕੰਮ ਰਹਿ ਗਿਆ, ਹੋਰ ਪੰਜਾਬ ਦੇ ਮੁੱਦੇ ਖਤਮ ਹੋ ਗਏ? ਨਸ਼ਾ ਪੰਜਾਬ ਦੇ ਵਿੱਚੋਂ ਖਤਮ ਹੋ ਗਿਆ? ਬੜਾ ਦੁੱਖ ਨਾਲ ਇਹ ਗੱਲਾਂ ਕਹਿਣੀਆਂ ਪੈ ਰਹੀਆਂ ਨੇ। ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਉਹਦੇ ਸਾਥੀ ਨੇ, ਠੀਕ ਆ ਕਿ ਅਜੇ ਨਹੀਂ ਪਤਾ, ਪੰਜਾਬ ਦੇ ਵਿੱਚ ਲੈ ਕੇ ਆਉਣਗੇ। ਤੇ ਹੁਣ ਕੁਝ ਇਹ ਖਬਰਾਂ ਇਹ ਵੀ ਚੱਲ ਰਹੀਆਂ ਨੇ ਸਾਡੇ ਸੂਤਰਾਂ ਤੋਂ ਕਿ ਉਹਨਾਂ ਨੂੰ ਪੰਜਾਬ ਕੇਰਾਂ ਲੈ ਕੇ ਆਉਣਗੇ, ਉਸ ਤੋਂ ਬਾਅਦ ਫੇਰ ਡਿਬਰੂਗੜ੍ਹ ਜਾਂ ਦਿੱਲੀ ਤਿਹਾੜ ਜੇਲ੍ਹ ਲਿਜਾ ਸਕਦੇ ਆ, ਜਾਂ ਪੰਜਾਬ ਜਾਂ ਚੰਡੀਗੜ੍ਹ ਦੀ ਬੁੜੈਲ ਜੇਲ੍ਹ ਦੇ ਵਿੱਚ ਲਿਜਾ ਸਕਦੇ ਆ। ਸਰਕਾਰ ਦਾ ਕੀ ਪਤਾ, ਪ੍ਰਸ਼ਾਸਨ ਦਾ ਕੀ ਪਤਾ? ਫੇਰ ਤੁਹਾਡੇ ਵਰਗੇ ਲੋਕ ਨੇ ਜਿਹੜੇ ਉਹ ਫਿਰ ਲੁਕਦੇ ਫਿਰਦੇ ਰਹਿੰਦੇ ਆ, ਮੂੰਹ ਪਰਾਂ ਨੂੰ ਕਰਦੇ ਫਿਰਦੇ ਰਹਿੰਦੇ ਆ, ਫਿਰ ਗੱਲ ਨਹੀਂ ਕੋਈ ਔੜਦੀ। ਇਸ ਕਰਕੇ ਜਿਹੜੀ ਇਹ ਵੀਡੀਓ ਆ, ਇਹ ਸੱਚ ਦੇ ਆਧਾਰ ਤੇ ਅਸੀਂ ਚਲਾਉਣੇ ਆ। ਜੋ ਸਾਨੂੰ ਦਰਦ ਆ ਸਿੱਖ ਕੌਮ ਦਾ, ਉਹਦੇ ਤਹਿਤ ਦਰਦ ਰੱਖ ਕੇ ਜਿਹੜਾ ਅਸੀਂ ਵੀਡੀਓ ਬਣਾਉਣੇ ਆ, ਨਾ ਕਿ ਸਾਨੂੰ ਫਾਲਤੂ ਇਸ ਦਾ ਸ਼ੌਂਕ ਨਹੀਂ। ਸਾਨੂੰ ਜੋ ਕੁਝ ਲੱਗਦਾਗਾ ਕਿ ਸਾਡੇ ਸਿੱਖਾਂ ਦੇ ਨਾਲ ਇਹ ਹੋ ਰਿਹਾ, ਅਸੀਂ ਕੌਮ ਨੂੰ ਸੁਚੇਤ ਕਰਨਾ ਹੁੰਦਾਗਾ ਕਿ ਕੌਮ ਭਾਈ ਤੁਹਾਡੇ ਨਾਲ ਕੱਲ੍ਹ ਨੂੰ ਆਹ ਵੀ ਵਾਪਰ ਸਕਦਾਗਾ। ਕਹਿਣ ਦਾ ਮਤਲਬ ਦੇਖ ਲਿਆ ਕਰੋ ਮਾੜਾ ਜਿਹਾ ਵੀ ਉਹਦੇ ਤੇ ਇਸ਼ਾਰਾ ਕੀ ਕੀਤਾਗਾ। ਤੇ ਤੁਸੀਂ ਨੈਗੇਟਿਵ ਪੱਖ ਲੈ ਕੇ ਚੱਲ ਪੈਂਦੇ ਹੋ, ਮਾੜਾ ਮੋਟਾ ਦਿਮਾਗ ਤੋਂ ਕੰਮ ਲੈ ਲਿਆ ਕਰੋ ਕਿ ਬੰਦੇ ਨੇ ਕੀ ਥੰਬਨੇਲ ਤੇ ਲਾਇਆ ਜਾਂ ਵੀਡੀਓ ਵਿੱਚ ਕੀ ਆ।
ਕਿ ਉਹਦਾ ਇਸ਼ਾਰਾ ਗਾ ਕਿ ਭਾਈ ਕੱਲ੍ਹ ਨੂੰ ਤੁਹਾਡੇ ਮੁੰਡਿਆਂ ਨਾਲ ਆਹ ਕੁਝ ਹੋ ਸਕਦਾ ਗਾ, ਤੁਸੀਂ ਅੱਜ ਤੋਂ ਹੀ ਜਿਹੜਾ ਲਾਹਵੰਦ ਹੋ ਜਾਓ ਸਿੱਖ ਕੌਮ ਨੂੰ। ਜੇ ਸੁਚੇਤ ਕਰਦੇ ਆ ਤਾਂ ਤਾਂ ਵੀ ਮਾੜੇ ਆ, ਜੇ ਨਹੀਂ ਬੋਲਦੇ ਤਾਂ ਵੀ ਮਾੜੇ ਆ। ਇਸ ਕਰਕੇ ਜਿਹੜਾ ਲੋਕਾਂ ਦੀ ਕੋਈ ਪਰਵਾਹ ਨਹੀਂ ਤੇ ਅਸੀਂ ਸੱਚ ਦਾ ਸਾਥ ਜਿਹੜਾ ਹਮੇਸ਼ਾ ਦਿੰਦੇ ਰਹਾਂਗੇ, ਇਸ ਤਰ੍ਹਾਂ ਹੀ ਬੋਲਦੇ ਰਹਾਂਗੇ ਜਿੰਨਾ ਤੱਕ ਪਰਮਾਤਮਾ ਨੇ ਸਵਾਸ ਦਿੱਤੇ ਨੇ। ਤੇ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਿਆਰ ਕਰਨ ਵਾਲੇ ਇਸ ਵੀਡੀਓ ਤੇ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਸਾਰੇ ਸਿੰਘਾਂ ਦੀ, ਜਿੰਨੇ ਵੀ ਬੰਦੀ ਸਿੰਘ ਨੇ, ਚੜ੍ਹਦੀ ਕਲਾ ਦੀ ਅਰਦਾਸ ਕਰਿਆ ਕਰੋ, ਹਮੇਸ਼ਾ ਗੁਰੂ ਰਾਮਦਾਸ ਅੱਗੇ ਫਰਿਆਦ ਕਰਿਆ ਕਰੋ, ਤਾਂ ਹੀ ਜਾ ਕੇ ਸੰਭਵ ਹੋਣਾਗਾ ਸਾਰਾ ਕੁਛ। ਬੜਾ ਕੁਝ ਅਜੇ ਕੌਮ ਨੇ ਝੱਲਣਾ, ਬੜਾ ਕੁਝ ਅਜੇ ਕੌਮ ਦੇ ਅੱਗੇ ਪਿਆ ਗਾ, ਬੜਾ ਕੁਛ ਅਜੇ ਕੌਮ ਨੇ ਦੇਖਣਾ ਗਾ, ਪਰ ਇਹ ਡਰ ਕੇ ਕੰਮ ਨਹੀਂ ਚੱਲਦੇ ਹੁੰਦੇ। ਜਿਸ ਤਰ੍ਹਾਂ ਦੀਪ ਸਿੱਧੂ ਨੇ ਕਿਹਾ ਕਿ ਜਦੋਂ ਬੰਦਾ ਲੀਹ ਤੇ ਤੁਰ ਪਏ ਜਾਂ ਸੰਘਰਸ਼ ਦੇ ਵਿੱਚ ਕੁੱਦ ਪਏ, ਉਦੋਂ ਫਿਲਮਾਂ ਕੀ, ਉਹ ਕਹਿੰਦਾ ਸੀ ਸਾਨੂੰ ਜੇ ਪੰਜਾਬ ਤੇ ਗੱਲ ਆ ਜੇ ਸਭ ਕੁਝ ਛੱਡ ਦਾਂਗੇ। ਉਹੀ ਗੱਲ ਉਸ ਨੌਜਵਾਨ ਸਭ ਕੁਝ ਛੱਡ ਗਿਆ। ਇਹ ਕੁਝ ਛੱਡਣੇ ਪੈਂਦੇ ਨੇ। ਜਦੋਂ ਕੌਮ ਤੇ ਗੱਲ ਆ ਜਾਂਦੀ ਆ, ਅਣਖ ਤੇ ਗੱਲ ਆ ਜਾਂਦੀ ਆ, ਉਦੋਂ ਸਭ ਕੁਝ ਛੱਡਣਾ ਪੈਂਦਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ ਕਮੈਂਟ ਜ਼ਰੂਰ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।